ਦੋਸਤੋ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਸਾਡਾ ਬਹੁਤ ਹੀ ਪਿਆਰਾ ਹੋਣਹਾਰ ਬੱਚਾ ਨਰਿੰਦਰਦੀਪ ਸਿੰਘ ਨੰਨੂ, ਜਿਸ ਨੂੰ ਕਿ ਪਰਿਵਾਰ ਦੇ ਦੱਸਣ ਮੁਤਾਬਕ CIA staff ਨੇ ਕਰੰਟ ਦੇ ਝਟਕੇ ਦੇ ਕੇ ਮਾਰਤਾ, ਔਰ ਉਹ ਨੌਜਵਾਨ ਬੱਚੇ ਦਾ ਕੀ ਕਸੂਰ ਸੀ? ਤਾਂ ਇਹ ਮੇਰੇ ਮਗਰ ਪਰਿਵਾਰ ਜਿਹੜਾ ਬੈਠਾ ਹੈ, ਇਹ ਮਾਸਟਰ ਚਮਨ ਸਿੰਘ ਜੀ ਦਾ ਪਰਿਵਾਰ ਹੈ। ਬਹੁਤ ਰਿਪਿਊਟਡ ਫੈਮਿਲੀ ਹੈ। ਇਹਨਾਂ ਦਾ ਅੱਜ ਤੱਕ ਕਦੇ ਕਿਸੇ ਨਾਲ ਕੋਈ ਰੌਲਾ ਨਹੀਂ ਪਿਆ, ਚਾਹੇ ਡਾਕਟਰ ਲੱਕੀ ਜੀ ਬੈਠੇ ਨੇ, ਡਾਕਟਰ ਰਣਜੀਤ ਜੀ ਬੈਠੇ ਨੇ, ਮੈਡਮ ਸੰਦੀਪ ਜੀ ਬੈਠੇ ਨੇ। ਤਾਂ ਜਿਹੜੀ ਇਹ ਘਟਨਾ ਹੋਈ ਹੈ, ਇਹ ਬਹੁਤ ਹੀ ਨਿੰਦਣਯੋਗ ਘਟਨਾ ਹੈ ਔਰ ਪੁਲਿਸ ਤੇ ਇਹ ਵਾਲਾ ਸਵਾਲ ਚਿੰਨ੍ਹ ਉੱਠ ਰਹੇ ਹੈ, CIA staff ਤੇ ਸਵਾਲ ਚਿੰਨ੍ਹ ਉੱਠ ਰਹੇ ਹੈ। ਪਰ ਇਨਸਾਫ ਦੀ ਗੱਲ ਕਰਾਂ ਤਾਂ ਡਾਕਟਰ ਸਾਹਿਬ, ਹੁਣ ਜਿਹੜੀ ਤੁਸੀਂ ਕਹਿ ਰਹੇ ਸੀਗੇ ਫੋਰੈਂਸਿਕ ਰਿਪੋਰਟ ਆਉਣ ਵਾਲੀ ਹੈ, ਉਹ ਆ ਚੁੱਕੀ ਹੈ ਜੀ?
ਉਹ ਮਿਲ ਗਈ ਜੀ ਸਾਨੂੰ।
ਤੇ ਉਹਦੇ ਵਿੱਚ ਕੀ ਆਇਆ ਡਾਕਟਰ ਸਾਹਿਬ?
ਉਹਦੇ 'ਚ ਕੋਈ ਵੀ ਬੋਡੀ ਦਾ ਇਹੋ ਜਿਹਾ ਪਾਰਟਸ ਨਹੀਂ ਜਿੱਥੇ ਇਹਨਾਂ ਨੇ ਕਰੰਟ ਨਾ ਲਾਇਆ ਹੋਵੇ।
ਓਕੇ।
ਪੈਰਾਂ ਤੋਂ ਲੈ ਕੇ ਸਿਰ ਤੱਕ, ਆਈਜ਼, ਈਅਰਸ।
ਓਕੇ।
ਕੋਈ ਵੀ ਜਗ੍ਹਾ ਐਸੀ ਨਹੀਂ ਜਿੱਥੇ ਕਰੰਟ ਨਹੀਂ ਲਾਇਆ।
ਦਿਖਾ ਸਕਦੇ ਹੋ ਜੀ?
ਬਿਲਕੁਲ ਜੀ, ਬਿਲਕੁਲ।
ਤਾਂ ਇੱਥੇ ਦੇਖੋ ਡਾਕਟਰ ਸਾਹਿਬ, ਉਸ ਪਿਓ ਦਾ ਦਿਲ ਦੇਖੋ, ਜਦੋਂ ਇਹੋ ਜਿਹੀਆਂ ਤਸਵੀਰਾਂ ਦੇਖਦਾ ਹੈ ਕਿ ਉਸ ਦੇ ਮੁੰਡੇ ਨੂੰ, ਆਹ ਦੇਖੋ, ਇਹ ਦਿਖਾ ਰਹੇ ਹੈ ਕਿ ਇਸ ਤਰੀਕੇ ਦੇ ਨਾਲ ਕਰੰਟ ਲਗਾਇਆ ਗਿਆ ਹੈ। ਤਾਂ ਇਹ ਕੀ ਆਪਾਂ ਸਮਝਦੇ ਹਾਂ ਕਿ ਪੁਲਿਸ ਨੂੰ ਇਸ ਤਰ੍ਹਾਂ ਦੇ ਤਸ਼ੱਦਦ ਕਰਨੇ ਚਾਹੀਦੇ ਹਨ? ਤਾਂ ਇਸ ਤਰ੍ਹਾਂ ਦਾ ਕਰੰਟ ਲੱਗਣਾ ਤਾਂ ਕਿਹੜਾ ਬੱਚਾ ਹੈ ਜਾਂ ਕਿਹੜਾ ਮਨੁੱਖ ਹੈ ਜੋ ਇਹਨਾਂ ਚੀਜ਼ਾਂ ਨੂੰ ਸਹਿਣ ਕਰ ਸਕਦਾ ਹੈ? ਤਾਂ ਮੈਂ ਜੇ ਗੱਲ ਕਰਾਂ ਤਾਂ ਡਾਕਟਰ ਸਾਹਿਬ, ਹੋਰ ਇਹਦੇ ਵਿੱਚ ਕੀ ਆਇਆ?
ਆਹ ਡਿਟੇਲ ਹੈ ਜੀ ਪੂਰੀ। ਕੋਈ ਜਗ੍ਹਾ ਐਸੀ ਬੋਡੀ ਦੀ ਨਹੀਂ, 16 ਜਗ੍ਹਾ ਤੇ ਇਹਨਾਂ ਨੇ ਕਿਤੇ 10 ਵਾਰੀ, ਕਿਤੇ 15 ਵਾਰੀ, ਜਿੱਥੇ ਜਿੱਥੇ ਕਰੰਟ ਲਾਇਆ, ਉਹਦੀ ਰਿਪੋਰਟ ਹੈ ਸਾਰੀ।
ਓਕੇ।
ਔਰ ਇਹ ਏਮਜ਼ ਦੀ ਰਿਪੋਰਟ ਹੈ।
ਓਕੇ। ਤਾਂ ਜੇ ਮੈਂ ਗੱਲ ਕਰਾਂ ਤਾਂ ਡਾਕਟਰ ਸਾਹਿਬ, ਹੁਣ ਜਿਹੜੇ ਨਾਮਜ਼ਦ ਹੋਏ ਆ ਪਰਚੇ ਦੇ ਵਿੱਚ, ਉਹ ਕਿੰਨੇ ਮੈਂਬਰ ਹੋਏ ਆ ਇਹਨਾਂ ਦੇ?
ਉਹ ਚਾਰ CIA staff ਦੇ ਜੀ, ਟੂ ਦੇ।
ਓਕੇ।
ਤੇ ਦੋ ਜਿਹੜੇ ਨਾਲ ਇਨਫਾਰਮਰ ਸੀਗੇ।
ਮੈਨੂੰ ਕੁਝ ਮਿਲੀ ਸੀ ਜਾਣਕਾਰੀ, ਕੋਈ ਲੱਗ ਰਿਹਾ ਸੀ ਕਿ ਕਹਿੰਦੇ ਵੀ ਇੱਕ ਦਾ ਹੀ ਹੋਇਆ, ਬਾਕੀ ਤਿੰਨਾਂ ਦੇ ਹਾਲੇ ਵਿੱਚ ਹੋ ਚੁੱਕੇ ਆ?
ਨਹੀਂ, ਤਿੰਨਾਂ ਦੇ ਨਾਮਜ਼ਦ ਹੋ ਗਏ ਜੀ ਉਹ। ਹਾਂਜੀ। ਓਕੇ। ਉਹ ਰਾਤ ਨੂੰ 11:30 ਵਜੇ ਮੇਰੇ ਕੋਲ ਪਹੁੰਚੇ।
ਓਕੇ।
ਜਦੋਂ ਉਹ ਵਰਬਲੀ ਰਿਪੋਰਟ ਆਪਾਂ ਨੂੰ ਏਮਜ਼ ਦੀ ਮਿਲ ਗਈ ਕਿ ਕਨਵਰਜਨ ਨਾਲ ਡੈਥ ਹੋਈ ਹੈ, ਜੀ। ਮੀਨਸ ਕਿ ਝਟਕੇ ਦੇ ਕੇ ਮਾਰਿਆ ਗਿਆ।
ਜੀ।
ਉਸ ਤੋਂ ਬਾਅਦ ਰਾਤ ਨੂੰ 11:30 ਵਜੇ ਪੁਲਿਸ ਮੇਰੇ ਕੋਲ ਆਉਂਦੀ ਹੈ ਤੇ ਮੇਰੇ ਬਿਆਨ ਲੈ ਕੇ ਤਿੰਨ ਬੰਦਿਆਂ ਨੂੰ ਹੋਰ ਨਾਮਜ਼ਦ ਕਰ
ਜੀ। ਤੇ ਹੁਣ ਤੁਹਾਡੀ ਕੀ ਮੰਗ ਕੀ ਰਹੂਗੀ? ਦੇਖੋ, ਇਹ ਤਾਂ ਜਿਹੜਾ ਆਪਣਾ ਬੱਚਾ ਚਲਾ ਗਿਆ ਨਾ, ਇਹ ਤਾਂ ਘਾਟਾ ਕੋਈ ਪੂਰਾ ਕਰ ਨਹੀਂ ਸਕਦਾ, ਪਰ ਹੁਣ ਮੰਗ ਆਪਾਂ ਕੀ ਹੈ ਵੀ ਕੀ ਆਪਾਂ ਇਨਸਾਫ ਕਿੱਦਾਂ ਚਾਹੁੰਦੇ ਆ?
ਅਸੀਂ ਤਾਂ ਜੁਡੀਸ਼ੀਅਲ ਜਾਂਚ ਦੀ ਮੰਗ ਕਰਾਂਗੇ, ਪਰ ਇੱਕ ਵਾਰੀ ਅਸੀਂ ਇਕੱਠ ਕਰ ਰਹੇ ਹਾਂ
ਜੀ।
ਟਿਕਾਣਾ ਭਾਈ ਜਗਤਾ ਜੀ ਸਾਹਿਬ ਵਿਖੇ ਕੱਲ ਨੂੰ 12 ਵਜੇ।
ਕੱਲ ਮਿਤੀ
29।
29/5/2025, ਦਿਨ
ਵੀਰਵਾਰ।
ਦਿਨ ਵੀਰਵਾਰ ਨੂੰ ਤੇ ਟਿਕਾਣਾ ਭਾਈ ਜਗਤਾ ਜੀ ਸਾਹਿਬ ਵਿਖੇ ਤੁਸੀਂ ਇਕੱਠ ਕਰ ਰਹੇ ਹੋ।
ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ।
ਟਾਈਮ ਕਿੰਨੇ ਵਜੇ ਦਾ?
12 ਵਜੇ ਦਾ ਜੀ।
12 ਵਜੇ ਦਾ ਜੀ। ਤਾਂ ਉੱਥੇ
ਹੱਥ ਜੋੜ ਕੇ ਸਾਰਿਆਂ ਨੂੰ ਅਪੀਲ ਹੈ ਜੀ, ਸਾਡਾ ਸਾਥ ਦਿਓ, ਸਾਡੇ ਬੱਚੇ ਨੂੰ ਇਨਸਾਫ ਦਿਓ। ਨਹੀਂ ਤਾਂ ਅੱਜ ਇੱਕ ਘਰ ਦਾ ਦੀਵਾ ਬੁੱਝਿਆ, ਕੱਲ ਨੂੰ ਪਤਾ ਨਹੀਂ ਕਿਹਦੀ ਕਿਹਦੀ ਵਾਰੀ ਆਉਣੀ।
ਜੀ, ਤਾਂ ਡਾਕਟਰ ਸਾਹਿਬ, ਤੁਹਾਡਾ ਤਾਂ ਤਜਰਬਾ ਰਹਿੰਦਾ ਹੈ ਡਾਕਟਰੀ ਪੇਸ਼ੇ ਦੇ ਵਿੱਚ, ਤਾਂ ਇਹ ਕਿਸ ਤਰ੍ਹਾਂ ਦੇਖ ਰਹੇ ਹੋ ਇਹੋ ਜਿਹੀ ਰਿਪੋਰਟ ਨੂੰ?
ਦੇਖੋ, ਇਹ ਬਹੁਤ ਹੀ ਘਿਨਾਉਣੀ ਕਾਰਵਾਈ CA2 ਵੱਲੋਂ ਕੀਤੀ ਗਈ ਹੈ। CA2 central investigation agency ਹੈ ਔਰ ਇਸ ਤਰ੍ਹਾਂ ਡਿਜ਼ਾਈਨ ਕੀਤੀ ਗਈ ਹੈ ਕਿ ਬਹੁਤ ਭਿਆਨਕ ਤਰ੍ਹਾਂ ਦੇ ਜੁਰਮਾਂ ਨੂੰ ਜਿਹੜੇ ਕਿਸੇ ਵੀ ਤਰ੍ਹਾਂ ਨਾਲ ਕੋਈ ਇਨਵੋਲਵ ਹੁੰਦਾ ਹੈ, ਉਸ ਤੋਂ ਇਹ ਉਹ ਜੁਰਮ ਆ ਜਿਹੜੇ ਇੱਕ ਤਰ੍ਹਾਂ ਨਾਲ ਸਬੂਤ ਬਣਾਉਂਦੇ ਹੈ, ਕਰਦੇ ਹੈ। ਬਟ ਇੱਥੇ ਯੁੱਧ ਨਸ਼ਿਆਂ ਦੇ ਖਿਲਾਫ ਜਿਹੜਾ ਪੰਜਾਬ ਸਰਕਾਰ ਦੀ ਕੰਧਾਂ ਦੀ ਸ਼ਾਨ ਹੈ, ਉਹਦੇ ਉਲਟ ਅੱਜ ਇਹ ਯੁੱਧ ਨਸ਼ਿਆਂ ਦੇ ਖਿਲਾਫ ਨਹੀਂ, ਯੁੱਧ ਜਵਾਨੀ ਦੇ ਖਿਲਾਫ ਸ਼ੁਰੂ ਕਰਤਾ ਇਹਨਾਂ ਨੇ। ਇਹ ਕਿਸੇ ਮਾਂ ਦਾ ਪੁੱਤ ਜਾ ਰਿਹਾ ਹੈ, ਕਿਸੇ ਭੈਣ ਦਾ ਭਰਾ ਜਾ ਰਿਹਾ ਹੈ, ਕਿਸੇ ਬੱਚੇ ਦਾ ਪਿਓ ਜਾ ਰਿਹਾ ਹੈ ਔਰ ਇਸ ਤਰ੍ਹਾਂ ਕਰੂਸ਼ੀਅਲ ਤਰੀਕੇ ਦੇ ਨਾਲ, ਇੰਨੇ ਬੇਰਹਿਮੀ ਦੇ ਨਾਲ ਉਹਨਾਂ ਦਾ ਕਤਲ ਕੀਤਾ ਜਾ ਰਿਹਾ ਹੈ। ਤਾਂ ਅਸੀਂ ਅਪੀਲ ਕਰਦੇ ਹਾਂ ਕਿ ਅੱਜ ਤੁਸੀਂ ਇਹ ਨਾ ਸਮਝੋ ਕਿ ਇੱਕ ਨਰਿੰਦਰਦੀਪ ਕਿਸੇ ਗੋਨਿਆਣਾ ਵਾਸੀ ਦਾ ਗਿਆ ਹੈ। ਕੱਲ ਇਹ ਦੀਪ ਜਿਹੜਾ ਉਹ ਤਿੰਨ ਪਰਿਵਾਰਾਂ ਦਾ ਬੁਝਿਆ ਹੈ, ਇਹ ਕੱਲ ਕਿਸੇ ਦੀ ਵਾਰੀ ਵੀ ਆ ਸਕਦੀ ਹੈ, ਕਿਉਂਕਿ ਇੱਕ ਬੱਚਾ ਜੋ ਆਲਰੇਡੀ ਕਈ ਸਾਲਾਂ ਤੋਂ ਪੜ੍ਹਾ ਰਿਹਾ ਹੈ, ਇੱਕ ਸਵੇਰੇ ਉੱਠ ਕੇ ਆਪਣੇ ਸੈਂਟਰ ਦੇ ਵਿੱਚ ਪੜ੍ਹਾਉਣ ਗਿਆ ਹੈ ਔਰ ਉਹਦਾ ਰਿਕਾਰਡ ਹੈ ਜਿਹੜਾ ਚੱਕ ਕੇ ਦੇਖੋ, ਉਹਨੂੰ ਡੀਐਸਪੀ ਸਾਹਿਬ ਸਨਮਾਨਿਤ ਕਰ ਰਹੇ ਹੈ ਡਰੱਗ ਦੇ ਉੱਪਰ ਹੀ ਬੋਲਣ ਦੇ ਉੱਪਰ। ਉਹਨੂੰ ਇੱਕ ਜੱਜ ਦੁਆਰਾ ਸਨਮਾਨਿਤ ਕੀਤਾ ਗਿਆ ਡਰੱਗ ਦੇ ਉੱਪਰ ਹੀ ਬੋਲਣ ਦੇ ਉੱਪਰ, ਔਰ ਗੁਰਸਿੱਖੀ ਨਾਲ ਲਿਪਤ, ਉਹਦੀ ਪੱਗ ਰੋਕ ਲਈ ਗਈ ਹੈ, ਉਹਦੀ ਪੱਗ ਦੀ ਲੀਰੋ ਲੀਰ ਕੀਤੀ ਇਹਨਾਂ ਨੇ, ਉਹਨੂੰ ਇੰਨੇ ਤਸੀਹੇ ਦਿੱਤੇ ਹੈ। ਤੋ ਅਸੀਂ ਤਾਂ ਇਹੀ ਦਰਖਾਸਤ ਕਰਦੇ ਹਾਂ, ਬੇਨਤੀ ਕਰਦੇ ਹਾਂ, ਜੋਦੜੀ ਕਰਦੇ ਹਾਂ ਸਾਰਿਆਂ 'ਚ ਕਿ ਸਾਡਾ ਤਾਂ ਦੀਪ ਬੁਝ ਗਿਆ, ਪਰ ਇਹ ਦੀਪ ਹੋਰ ਕਿੰਨੇ ਕਿੰਨੇ ਪਰਿਵਾਰਾਂ ਨੂੰ ਰੋਸ਼ਨੀ ਜਿਉਂਦੀ ਰੱਖ ਸਕਦਾ ਹੈ, ਜੇ ਸਾਡਾ ਸਾਥ ਤੁਸੀਂ ਦਿਓ ਤਾਂ।
ਮੈਂ ਇੱਥੇ ਲੱਕੀ ਜੀ ਤੁਹਾਡੇ ਤੇ ਇੱਕ ਗੱਲ ਪੁੱਛਣੀ ਚਾਹੂੰਗਾ, ਕਿੰਨੇ ਕੁ, ਜੇ ਮੈਂ ਗੱਲ ਕਰਾਂ ਤਾਂ ਇੱਥੇ ਸਰਕਾਰੀ ਨੁਮਾਇੰਦੇ, ਜੇ ਮੈਂ ਗੱਲ ਕਰਾਂ ਪੋਲੀਟੀਸ਼ੀਅਨਸ, ਕਿੰਨੇ ਕੁ ਤੁਹਾਡੇ ਤੱਕ ਪਹੁੰਚੇ ਕਿ ਕਿੰਨੇ ਕੁ ਨੇ ਤੁਹਾਨੂੰ ਹਾਂ ਦਾ ਨਾਅਰਾ ਮਾਰਿਆ ਘਰੇ ਆ ਕੇ?
ਹਾਲੇ ਤੱਕ ਕੋਈ ਵੀ ਬਹੁਤ ਵੱਡੇ ਲੈਵਲ ਦਾ ਕਹਿ ਸਕਦੇ ਹਾਂ, ਕਿਸੇ ਵੀ ਰਾਜਸੀ ਪਾਰਟੀ ਦਾ ਜੇ ਕਹਿ ਦਈਏ, ਕੋਈ ਵੀ ਕਿਸੇ ਦਾ ਫੋਨ ਤੱਕ ਵੀ ਨਹੀਂ ਸਾਨੂੰ ਆਇਆ। ਔਰ ਲੋਕਲ ਲੈਵਲ ਤੇ ਜ਼ਰੂਰ ਜਿਹੜੇ ਦੁੱਖ ਭਰਾ ਸਮਝਦੇ ਹੈ, ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੈ, ਉਹ ਜ਼ਰੂਰ ਪਹੁੰਚ ਰਹੇ ਹੈ। ਔਰ
ਪਰ ਉਹਨਾਂ ਨੇ ਅੱਗੇ ਮੈਸੇਜ ਗਿਆ ਜਾਂ ਨਹੀਂ ਗਿਆ, ਪਰ ਕੋਈ ਵੀ ਉੱਪਰੋਂ, ਜੇ ਮੈਂ ਗੱਲ ਕਰਾਂ ਤਾਂ ਮੰਤਰੀ ਪਦ ਤੱਕ ਦਾ, ਕੈਬਨਿਟ ਮੰਤਰੀ ਪਦ ਤੱਕ ਦਾ, ਜਾਂ ਕੋਈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦਾ ਆਉਣਾ ਜਾਂ ਐਮਪੀ ਦਾ ਆਉਣਾ, ਜਾਂ ਜੇ ਮੈਂ ਗੱਲ ਕਰਾਂ ਤਾਂ ਕਾਂਗਰਸ ਪਾਰਟੀ ਦੇ ਵਿੱਚ ਇੱਥੇ ਕੱਲ੍ਹ ਹੀ ਇੱਥੇ ਰਾਜਾ ਵੜਿੰਗ ਜੀ ਵੀ ਹੋ ਕੇ ਗਏ ਇੱਥੇ ਭੁੱਚੋ, ਉਹਨਾਂ ਨੇ ਰੈਲੀ ਕੀਤੀ ਹੈ।
ਨਹੀਂ ਜੀ, ਨਹੀਂ।
ਹਲਕਾ ਭੁੱਚੋ ਦੇ ਵਿਧਾਇਕ, ਸਾਬਕਾ ਵਿਧਾਇਕ ਪ੍ਰੀਤਮ ਸਿੰਘ ਕੋਟਭਾਈ ਵੀ ਇੱਥੇ ਸੀ, ਤਾਂ ਕਿਸੇ ਨੇ ਨਹੀਂ ਤੁਹਾਡੀ ਸਾਰ ਲਈ?
ਨਹੀਂ ਜੀ, ਕਿਸੇ ਨੇ ਵੀ ਨਹੀਂ।
ਕਿਸੇ ਪਾਰਟੀ ਵਾਲੇ ਨੇ ਨਹੀਂ ਸਾਰ ਲਈ।
ਸਰ, ਅੱਜ ਸੀਐਮ ਬਠਿੰਡਾ ਦੇ ਵਿੱਚ ਹੈ ਔਰ ਸੀਐਮ ਦੇ ਬਠਿੰਡਾ ਦੇ ਵਿੱਚ ਐਡਾ ਵੱਡਾ ਹਾਦਸਾ, ਕ੍ਰਿਮੀਨਲ ਕਤਲ ਪੁਲਿਸ ਦੁਆਰਾ, ਸਰਕਾਰੀ ਏਜੰਸੀਆਂ ਦੁਆਰਾ ਕੀਤਾ ਗਿਆ ਹੈ ਔਰ ਅੱਜ ਭਗਵੰਤ ਮਾਨ ਜੀ ਬਠਿੰਡੇ ਹੋਟਲ ਦੇ ਵਿੱਚ ਠਹਿਰੇ ਹੋਏ ਹੈ, ਪਰ ਕਿਸੇ ਨੇ ਕੋਈ ਸਾਰ ਨਹੀਂ ਹੈ, ਕੁਛ ਨਹੀਂ ਹੈ। ਆਮ ਆਦਮੀ ਦੀ ਸਰਕਾਰ ਕਹਿ ਰਹੇ ਹੈ, ਆਮ ਆਦਮੀ ਦੇ ਕਤਲ ਹੋ ਰਹੇ ਹੈ, ਆਮ ਆਦਮੀ ਦੀ ਸੇਫਟੀ ਖਤਮ ਹੋ ਚੁੱਕੀ ਹੈ। ਅੱਜ ਆਮ ਆਦਮੀ ਕਿੱਥੇ ਹੈ?
ਤਾਂ ਦੋਸਤੋ, ਇਹਨਾਂ ਦੀਆਂ ਭਾਵੁਕ ਗੱਲਾਂ। ਇੱਧਰ ਮਾਤਾ ਜੀ ਬੈਠੇ ਹੈ। ਤਾਂ ਹਾਂਜੀ ਭੈਣ ਜੀ, ਕੀ ਅਪੀਲ ਕੀ ਕਰਨਾ ਚਾਹੋਗੇ? ਕਿਉਂਕਿ ਇਹ ਅਪੀਲ ਮੈਂ ਸਮਝਦਾ ਕਿ ਲੋਕਾਂ ਨੂੰ ਤਾਂ ਆਪਣੇ ਆਪ ਹੀ ਜੁੜਨਾ ਚਾਹੀਦਾ ਹੈ, ਤੁਹਾਡੇ ਨਾਲ ਪਹੁੰਚਣਾ ਚਾਹੀਦਾ ਹੈ, ਪਰ ਫਿਰ ਵੀ ਆਪਾਂ ਚਲੋ ਉਹਨਾਂ ਨੂੰ ਜਿਹੜੇ ਸੁੱਤੇ ਆ ਉਹਨਾਂ ਨੂੰ ਜਗਾ ਸਕਦੇ ਹਾਂ ਅਪੀਲ ਦੇ ਰਾਹੀਂ।
ਮੇਰੀ ਤਾਂ ਇਹੀ ਅਪੀਲ ਹੈ ਜੀ ਕਿ ਤੁਸੀਂ ਸੁਣ ਚੁੱਕੇ ਹੋ ਸਾਰਾ ਬੱਚੇ ਦਾ ਹਾਲ ਕਿ ਕਿਸ ਤਰ੍ਹਾਂ ਉਹਦੇ ਨਾਲ ਕੀਤਾ ਗਿਆ ਵਿਹਾਰ ਪੰਜਾਬ ਪੁਲਿਸ ਵੱਲੋਂ। ਔਰ ਮੇਰੀ ਤਾਂ ਹੱਥ ਜੋੜ ਕੇ ਸਾਰੀਆਂ ਬੀਬੀਆਂ ਭੈਣਾਂ, ਗੋਨਿਆਣਾ ਮੰਡੀ ਵਾਸੀ ਜਾਂ ਜੋ ਵੀ ਇਹ ਵੀਡੀਓ ਦੇਖਦੇ ਆ, ਜੋ ਵੀ ਸ਼ੇਅਰ ਕਰਦੇ ਆ, ਉਹ ਸਾਡੇ ਕੱਲ੍ਹ ਨੂੰ ਟਿਕਾਣਾ ਭਾਈ ਜਗਤਾ ਜੀ ਜੋ ਇਕੱਠ ਹੋ ਰਿਹਾ 12 ਵਜੇ, ਉਹਦੇ ਵਿੱਚ ਸ਼ਾਮਲ ਹੋ। ਸਾਨੂੰ ਜੋ ਇਨਸਾਫ ਪਸੰਦ ਹੈ, ਸਾਡਾ ਸਾਥ ਦਿਓ ਔਰ ਸਾਨੂੰ ਇਨਸਾਫ ਦਿਵਾਓ। ਤੁਹਾਡੇ ਸਹਿਯੋਗ ਦੀ ਮੰਗ ਹੈ ਸਾਡਾ। ਸਾਡੇ ਦੁੱਖ 'ਚ ਆ ਕੇ ਸ਼ਾਮਲ ਹੋਵੋ, ਸਾਡੀਆਂ ਭਾਵਨਾਵਾਂ ਸੁਣੋ ਆ ਕੇ ਸਾਡਾ, ਅਸੀਂ ਕਿੰਨੇ ਦੁੱਖ ਦੀ ਘੜੀ ਚੋਂ ਗੁਜ਼ਰ ਰਹੇ ਹਾਂ। ਔਰ ਪੰਜਾਬ ਪੁਲਿਸ ਜੋ ਵੱਧ ਤੋਂ ਵੱਧ ਸਮਗਲਿੰਗ ਦਾ ਕੰਮ ਕਰਦੇ ਆ, ਜੋ ਨਸ਼ੇ ਵੇਚਦੇ ਆ, ਉਹਨਾਂ ਨੂੰ ਕੁਛ ਨਹੀਂ ਕਹਿ ਰਹੀ। ਮੇਰਾ ਬੱਚਾ ਡਿਊਟੀ ਤੇ ਗਿਆ, ਉਹਨੂੰ ਕਿਡਨੈਪ ਕਰਕੇ ਮਾਰ ਦਿੱਤਾ ਐਡੀ ਬੁਰੀ ਤਰ੍ਹਾਂ।
ਤਾਂ ਇਹ ਇੱਕ ਮਾਂ ਦਾ ਦਰਦ ਝਲਕ ਰਿਹਾ। ਇਹ ਇੱਕ ਬਾਪ ਦੇ ਸਿਰ ਤੇ ਜਦੋਂ ਪਤਾ ਲੱਗਦਾ ਹੈ ਨਾ, ਮੋਢੇ ਦੇ ਉੱਤੇ ਬਾਪ ਆਪਣਾ ਪੁੱਤ ਦੀ ਲਾਸ਼ ਚੱਕ ਕੇ ਲੈ ਜਾਂਦਾ, ਉਹ ਬਾਪ ਹੀ ਜਾਣਦਾ ਹੈ ਕਿ ਕਿਵੇਂ ਉਸਨੇ ਉਹ ਕੌੜਾ ਘੁੱਟ ਭਰਿਆ ਹੋਵੇਗਾ। ਇੱਧਰ ਮਾਮਾ ਜੀ ਬੈਠੇ ਹੈ। ਤਾਂ ਇਹ ਪਰਿਵਾਰ ਨੂੰ ਇਨਸਾਫ ਚਾਹੀਦਾ ਹੈ ਔਰ ਇਨਸਾਫ ਮਿਲਣਾ ਵੀ ਚਾਹੀਦਾ ਹੈ, ਕਿਉਂਕਿ ਇੱਕੋ ਇੱਕ ਜੀ ਸੀ ਇਹਨਾਂ ਦੇ ਪਰਿਵਾਰ ਦੇ ਵਿੱਚ ਜਿਹੜਾ ਕਿ ਸੋਰਸ ਆਫ ਇਨਕਮ ਸੀ, ਜਿਹੜਾ ਕਿ ਇਹਨਾਂ ਦੇ ਬੁਢੇਪੇ ਦਾ ਸਹਾਰਾ ਸੀ। ਨਾਲ ਸਾਡਾ ਛੋਟਾ ਵੀਰ ਨਰਿੰਦਰਦੀਪ ਸਿੰਘ ਨੰਨੂ, ਉਹਦੀ ਘਰਵਾਲੀ ਸਾਡੀ ਭਰਜਾਈ ਤੇ ਇੱਕ ਛੋਟਾ ਬੱਚਾ ਹੈ। ਤਾਂ ਇਹ ਪਰਿਵਾਰ ਨੂੰ ਸਾਂਭਣ ਵਾਲਾ ਹੁਣ ਕੋਈ ਹੋਰ ਨਹੀਂ ਹੈ। ਤਾਂ ਇਹ ਸਰਕਾਰ ਤੋਂ ਮੰਗ ਕਰਦੇ ਹੈ ਔਰ ਮੰਗ ਕਰਦੇ ਹੈ ਕਿ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ ਔਰ ਜੋ ਵੀ ਦੋਸ਼ੀ ਨੇ ਇਸ ਦੇ ਵਿੱਚ, ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ, ਤਾਂ ਜੋ ਅੱਗੇ ਤੋਂ ਪੰਜਾਬ ਦੇ ਇਹੋ ਜਿਹੇ ਨੌਜਵਾਨਾਂ ਨੂੰ, ਕਿਸੇ ਵੀ ਨੌਜਵਾਨ ਨੂੰ ਚੁੱਕ ਕੇ ਇਸ ਤਰ੍ਹਾਂ ਦੇ ਤਸੀਹੇ ਨਾ ਦਿੱਤੇ ਜਾਣ ਕਿ ਕਿਸੇ ਦੇ ਘਰ ਦਾ ਚਿਰਾਗ ਬੁਝ ਜਾਵੇ। ਤਾਂ ਮੈਂ ਇੱਕ ਵਾਰ ਫੇਰ ਗੋਨਿਆਣਾ ਮੰਡੀ ਅਤੇ ਆਸ-ਪਾਸ ਦੇ ਪਿੰਡਾਂ ਦੇ ਨਿਵਾਸੀਆਂ ਨੂੰ ਅਪੀਲ ਕਰਨੀ ਚਾਹੁੰਦਾ ਹਾਂ ਕਿ ਤੁਸੀਂ ਸਮਾਂ, ਸਥਾਨ, ਜਗ੍ਹਾ ਨੋਟ ਕਰ ਲਓ। ਕੱਲ੍ਹ ਨੂੰ ਟਿਕਾਣਾ ਭਾਈ ਜਗਤਾ ਜੀ ਸਾਹਿਬ ਗੋਨਿਆਣਾ ਮੰਡੀ ਦੇ ਵਿੱਚ 12 ਵਜੇ ਇੱਕ ਇਕੱਠ ਹੋ ਰਿਹਾ ਹੈ। ਇਨਸਾਫ ਪਸੰਦ ਲੋਕ ਸਾਰੇ ਉੱਥੇ ਪਹੁੰਚਣਗੇ। ਤਾਂ ਤੁਹਾਨੂੰ ਅਪੀਲ ਕੀਤੀ ਜਾਂਦੀ ਹੈ ਸਾਡੇ ਚੈਨਲ ਦੇ ਰਾਹੀਂ ਇਸ ਪਰਿਵਾਰ ਵੱਲੋਂ ਕਿ ਇਸ ਪਰਿਵਾਰ ਦਾ ਵੱਧ ਤੋਂ ਵੱਧ ਸਾਥ ਦਿਓ, ਤਾਂ ਜੋ ਇਹਨਾਂ ਨੂੰ ਇਨਸਾਫ ਮਿਲ ਸਕੇ। ਔਰ ਜੇ ਕਿਤੇ ਇਹ ਲੀਡਰ ਸਾਹਿਬਾਨ ਇਹ ਵੀਡੀਓ ਤਾਂ ਉਹਨਾਂ ਨੂੰ ਸੁਣਦੀ ਹੈ ਜਾਂ ਪਹੁੰਚਦੀ ਹੈ ਕਿਸੇ ਮਾਧਿਅਮ ਰਾਹੀਂ ਵੀ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੈ, ਚਾਹੇ ਉਹ ਕਾਂਗਰਸ ਪਾਰਟੀ ਹੈ, ਚਾਹੇ ਉਹ ਬੀਜੇਪੀ ਪਾਰਟੀ ਹੈ, ਚਾਹੇ ਮੌਜੂਦਾ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਤਾਂ ਉਹਨਾਂ ਨੂੰ ਵੀ ਚਾਹੀਦਾ ਹੈ ਕਿ ਉਹਨਾਂ ਦੇ ਲੀਡਰ ਸਾਹਿਬਾਨ ਪਹੁੰਚ ਕੇ ਇਸ ਪਰਿਵਾਰ ਦਾ ਹਾਲ ਜਾਣਨ ਔਰ ਇਹਨਾਂ ਦੇ ਦੁੱਖ ਦੀ ਘੜੀ ਦੇ ਵਿੱਚ ਸ਼ਰੀਕ ਹੋ ਕੇ ਇਹਨਾਂ ਨੂੰ ਇਨਸਾਫ ਦਿਵਾਉਣ। ਤਾਂ ਕੱਲ੍ਹ ਮੈਂ ਇੱਕ ਵਾਰ ਫੇਰ ਦੱਸ ਦਿਆਂ, ਕੱਲ੍ਹ ਵੀਰਵਾਰ ਨੂੰ 12 ਵਜੇ ਭਾਈ ਜਗਤਾ ਜੀ ਗੋਨਿਆਣਾ ਮੰਡੀ ਦੇ ਦੀਵਾਨ ਹਾਲ ਦੇ ਵਿੱਚ ਇਕੱਠ ਹੋਵੇਗਾ। ਮਿਹਰਬਾਨੀ ਜੀ।